ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਘਨੌਰੀ ਕਲਾਂ।
ਹਾਂਜੀ।
ਪਿੰਡ ਘਨੌਰੀ ਕਲਾਂ ਆ ਜਿਹੜਾ ਤੁਸੀਂ ਵੀਰ ਦੇਖ ਰਹੇ ਹੋ, ਇਹ ਵੀਰ ਦਾ ਨਾਮ ਹੈ ਗੁਰਪ੍ਰੀਤ ਸਿੰਘ। ਆਹ ਵੀਰ ਦੇ ਜਿਹੜੇ ਕਿ ਘਰ ਦੇ ਹਾਲਾਤ ਨੇ। ਇਹ ਵੀਰ ਹੈ ਜਿਹੜਾ, ਇਹਨਾਂ ਦਾ ਪਿਛਲੇ ਸਾਲ ਐਕਸੀਡੈਂਟ ਹੋ ਗਿਆ, ਕੰਮ ਤੇ ਜਾ ਰਹੇ ਸੀਗੇ ਵੀਰ, ਐਕਸੀਡੈਂਟ ਹੋ ਗਿਆ ਸੀਗਾ ਇਹਨਾਂ ਦਾ, ਜਿਹਦੇ ਕਰਕੇ ਇਹਨਾਂ ਦਾ ਪੱਟ ਟੁੱਟ ਗਿਆ ਸੀ,
ਹਾਂਜੀ, ਸਰਕਲ ਖੁੱਲ੍ਹਿਆ ਜੀ।
ਸਕੂ ਖੂਨ ਦਾ ਜਿਹੜਾ ਸਰਕਲ ਉਹ ਰੁਕ ਗਿਆ ਸੀ, ਜਿਹਦੇ ਕਰਕੇ ਵੀਰ ਨੂੰ ਆ ਜਿਹੜੀ ਤੁਸੀਂ ਦੇਖ ਰਹੇ ਹੋ ਵਿਚਾਰਾ ਵੀਲ ਚੇਅਰ ਦੇ ਉੱਤੇ ਬੈਠਾ ਹੈ। ਅਤੇ ਆਹ ਜਿਹੜੀਆਂ ਤੁਸੀਂ ਬੇਟੀਆਂ ਦੇਖ ਰਹੇ ਹੋ, ਇਹ ਇਹਨਾਂ ਦੇ ਭਰਾ ਦੀਆਂ ਬੇਟੀਆਂ ਨੇ ਜੀ। ਇਹ ਭੈਣ ਹੈ, ਇਹਨਾਂ ਦੀ ਭਰਜਾਈ ਹੈ। ਇਹਨਾਂ ਦੇ ਹਸਬੈਂਡ ਦੀ ਡੈਥ ਹੋ ਗਈ ਸੀਗੀ। ਹਸਬੈਂਡ ਦੀ ਡੈਥ ਹੋਣ ਤੋਂ ਬਾਅਦ ਜਿਹੜੀ ਭੈਣ ਹੈ ਆ ਵੀਰ ਜੀ ਦੇ ਲੜ ਲਾਤੀ ਸੀਗੀ ਵੀ ਚਲੋ ਬੱਚੀਆਂ ਨੇ ਜਿਹੜੀਆਂ ਉਹ ਵੀ ਪਲ ਜਾਣਗੀਆਂ, ਪਰ ਰੱਬ ਨੂੰ ਜਿਹੜਾ ਕਿ ਕੁਛ ਹੋਰ ਹੀ ਮਨਜ਼ੂਰ ਸੀਗਾ। ਆਹ ਵੀਰ ਦੇਖ ਰਹੇ ਹੋ ਜਿਹੜਾ, ਕਿਤੇ ਇਹਨੇ ਵਿਚਾਰੇ ਨੇ ਬੱਚੀਆਂ ਪਾਲਣੀਆਂ ਸੀਗੀਆਂ, ਕਿੱਥੇ ਇਹਨਾਂ ਦੀ ਇਹੀ ਜਿਹੀ ਹਾਲਤ ਹੋ ਗਈ ਕਿ ਇਹ ਆਪ ਵੀ ਜਿਹੜਾ ਕਿ ਤੁਸੀਂ ਐਂ ਲਾ ਲਓ ਵੀ ਇਹ ਖੁਦ ਇਹਨਾਂ ਨੂੰ ਵੀਰ ਨੂੰ ਸਾਂਭਣਾ ਪੈ ਰਿਹਾ। ਅਸੀਂ ਮਾਤਾ ਸਾਹਿਬ ਕੌਰ ਦੇ ਸੇਵਕਾਂ ਨੂੰ ਅਤੇ ਗੁਰੂ ਨਾਨਕ ਦਾ ਸੱਚਾ ਸੌਦਾ ਵੈਲਫੇਅਰ ਸੁਸਾਇਟੀ ਵਾਲਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਜਿਹੜਾ ਵੀਰ ਦਾ ਜਿਹੜਾ ਹਜੇ ਇਲਾਜ ਹੋ ਸਕਦਾ ਹੈ, ਡਾਕਟਰ ਕਹਿੰਦੇ ਨੇ ਵੀਰੇ ਇਲਾਜ ਹੋ ਜਾਊਗਾ?
ਹਾਂਜੀ ਹਾਂ, ਡਾਕਟਰ ਕਹਿੰਦੇ ਨੇ, ਕਹਿੰਦੇ ਵੀ ਇਲਾਜ ਹੋ ਜੂਗਾ।
ਹੋ ਜਾਊਗਾ ਇਲਾਜ?
ਹਾਂਜੀ।
ਕਿੰਨਾ ਖਰਚਾ ਕਹਿੰਦੇ ਨੇ?
ਪੰਦਰਾਂ ਹਜ਼ਾਰ ਜੀ ਮਹੀਨੇ ਦਾ।
ਮਹੀਨੇ ਦਾ ਇੱਕ ਪੰਦਰਾਂ ਹਜ਼ਾਰ ਕਹਿੰਦੇ।
ਕਿੰਨਾ ਟਾਈਮ ਇਲਾਜ ਚੱਲੂਗਾ ਬਈ?
ਇਲਾਜ ਤਾਂ ਹੀ ਚੱਲੂਗਾ, ਕਹਿੰਦੇ ਵੀ ਸੱਤ ਮਹੀਨੇ, ਛੇ ਮਹੀਨੇ ਵੀ ਚੱਲ ਸਕਦਾ, ਸੱਤ ਛੇ ਸੱਤ ਮਹੀਨੇ ਵੀ ਚੱਲ ਸਕਦਾ।
ਛੇ ਮਹੀਨੇ ਕਿਹਾ ਸੀ, ਸਾਲ ਸੀ ਜੀ।
ਅੱਛਾ, ਪਿੰਡੋਂ ਕਿਸੇ ਨੇ ਮਦਦ ਕਰੀ ਨਹੀਂ?
ਪਿੰਡੋਂ ਜੀ ਮਾੜੀ ਮੋਟੀ ਨਹੀਂ ਜੀ।
ਕੋਈ ਨਹੀਂ ਮਦਦ ਕਰਦਾ ਬਈ।
ਨਹੀਂ ਜੀ, ਕਰੀ ਨਹੀਂ ਜੀ, ਕਰੀ
ਕਿਸੇ ਨੇ, ਪੰਚਾਇਤ ਨੇ, ਮੈਂਬਰਾਂ ਨੇ, ਕਿਸੇ ਨੇ?
ਨਾ ਨਾ
ਨਹੀਂ ਹੈਗੀ।
ਨਹੀਂ ਜੀ।
ਕਿਸੇ ਨੇ
ਕਿਸੇ ਨੇ ਜੀ।
ਨਾ ਜੀ।
ਕਿਸੇ ਨੇ ਰਾਸ਼ਨ ਦੀ ਸੇਵਾ ਕੀਤੀ ਹੈ?
ਨਹੀਂ ਜੀ।
ਨਹੀਂ ਜੀ, ਨਹੀਂ।
ਨਹੀਂ ਕਰਦੇ। ਤਾਂ ਕੋਈ ਗੱਲ ਨਹੀਂ ਵੀਰੇ, ਅਸੀਂ ਜਿੰਨੇ ਜੋਗੇ ਹੈ।
ਨਰੇਗਾ ਵਾਲਿਆਂ ਨੇ ਇਕੱਠੀ ਕੀਤੇ ਸੀ।
ਹਾਂਜੀ, ਆ ਜਿਹੜੇ ਦੇਖ ਰਹੇ ਹੋ ਵੀਰ ਦੇ ਮਾਤਾ ਜੀ ਨੇ। ਮਾਤਾ
ਨਰੇਗਾ ਵਾਲੀਆਂ ਨੇ ਮੈਨੂੰ ਪੈਸੇ ਇਕੱਠੇ ਕਰਕੇ ਦਿੱਤੇ ਸੀ।
ਮਾਤਾ ਜੀ, ਕਿੰਨਾ ਟਾਈਮ ਹੋ ਗਿਆ ਤੁਹਾਡੇ ਬੇਟੇ ਦੇ ਸੱਟ ਵੱਜੀ ਨੂੰ?
ਜੀ ਅੱਜ ਹੀ ਆ, ਦੂਆ ਸਾਲ ਲੱਗ ਗਿਆ।
ਦੂਆ ਸਾਲ ਲੱਗ ਗਿਆ।
ਹਾਂ।
ਘਰ ਦੇ ਵਿੱਚ ਹੋਰ ਕੋਈ ਕਮਾਉਣ ਵਾਲਾ ਨਹੀਂ?
ਨਹੀਂ ਜੀ, ਹੈ ਹੀ ਨਹੀਂ। ਮੈਂ ਹੀ ਆ ਗਈ, ਮੈਂ ਹੀ ਕਿਸੇ ਦਾ ਕੂੜਾ ਸਿੱਟਣ, ਕਿਸੇ ਦੇ ਭਾਂਡੇ ਮਾਂਜੇ ਆਉਂਦੀ ਆ, ਹੁਣ ਆਈ ਕਰਕੇ ਆਈ ਹਾਂ। ਤਾਂ ਚੁੱਲ੍ਹੇ ਤੇ ਤੋਰਦੇ ਤਾਂ ਆਪਦੀਆਂ ਪੋਤੀਆਂ ਨੂੰ ਖਵਾਉਂਦੇ ਨਾ। ਮੇਰੀ ਨੂੰਹ ਜਾਂਦੀ ਹੈ ਬਾਹਰ, ਕੋਈ ਸਾਂਭੂ ਲਾਈਟ ਨਹੀਂ ਸਮਾਰਦੀ ਹੈ, ਪਿਸ਼ਾਬ ਕੱਢਦੀ ਆ, ਨਵਾਉਂਦੇ ਆ, ਸਾਰਾ ਕੁਛ ਕਰਦੇ।
ਪਤਾ ਨਹੀਂ ਲੱਗਦਾ ਲੈਟਰੀ ਦਾ ਤੇ ਨਹੀਂ ਸਾਹਿਬ ਦਾ।
ਚੱਕ ਕੇ ਪਾਵਾਂਗੇ, ਚੱਕ ਕੇ ਬਿਠਾਵਾਂਗੇ, ਨਵਾਵਾਂਗੇ ਵੀ ਆਪ, ਟੱਟੀ ਵੀ ਆਪ ਹੀ ਸਮਾਰਦੇ ਆ ਅਸੀਂ।
ਥੈਲੀ ਲੱਗੀ ਹੋਈ ਆ ਜੀ ਬਾਥਰੂਮ ਵਾਲੀ।
ਆਹ ਦੇਖ ਲਓ ਵੀਰ ਦੇ ਜਿਹੜੀ ਕਿ ਪਿਸ਼ਾਬ ਵਾਲੀ ਥੈਲੀ ਵੀ ਲੱਗੀ ਹੋਈ ਹੈ, ਦਿਖਾਇਓ ਵੀਰ। ਦੇਖ ਲਓ ਕਿੰਨੇ ਮਾੜੇ ਹਾਲਾਤ ਨੇ ਵੀਰ ਦੇ।
ਦੇਖ ਲਓ ਕਿੰਨੀ ਛੋਟੀ ਉਮਰ ਹੈ ਵੀਰ, ਕਿੱਥੇ ਤਾਂ ਐਂ ਸੀਗਾ ਵੀ ਚਲੋ ਭਰਜਾਈ ਵੀ ਲੜ ਲਾਈ ਹੈ, ਕੋਈ ਨਹੀਂ ਵੀ ਬੱਚੇ ਪਲ ਜਾਣਗੇ, ਕਿੱਥੇ ਦੇਖੋ ਪਰਮਾਤਮਾ ਨੂੰ ਕੁਛ ਹੋਰ ਹੀ ਮਨਜ਼ੂਰ ਹੋ ਗਿਆ। ਆਹ ਵੀਰ ਦੇ ਜਿਹੜੀ ਕਿ ਪਿਸ਼ਾਬ ਵਾਲੀ ਥੈਲੀ ਲੱਗੀ ਹੋਈ ਆ। ਘਰ ਦੇ ਹਾਲਾਤ ਵੀ ਦਿਖਾ ਦਈਏ ਤੁਹਾਨੂੰ ਕੀ ਘਰ ਦੇ ਹਾਲਾਤ ਨੇ ਇਹਨਾਂ ਦੇ। ਆਹ ਘਰ ਦੇ ਹਾਲਾਤ ਨੇ। ਆਹ ਬੇਟੀਆਂ ਨੇ, ਦੋ ਬੇਟੀਆਂ ਦੀ ਜ਼ਿੰਮੇਵਾਰੀ ਵੀ ਹੈ ਹੁਣ ਇਹਨਾਂ ਦੇ ਉੱਤੇ। ਅਸੀਂ ਮਾਤਾ ਸਾਹਿਬ ਕੌਰ ਦੇ ਸੇਵਕਾਂ ਨੂੰ ਤੇ ਗੁਰੂ ਨਾਨਕ ਦਾ ਸੱਚਾ ਸੌਦਾ ਵੈਲਫੇਅਰ ਸੁਸਾਇਟੀ ਵਾਲਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਜਿੱਥੇ ਤੁਸੀਂ ਇੰਨੇ ਲੋੜਵੰਦਾਂ ਦੀ ਮਦਦ ਕਰਦੇ ਹੋ, ਇੰਨੇ ਲੋੜਵੰਦਾਂ ਦਾ ਤੁਸੀਂ ਇਲਾਜ ਕਰਵਾਉਂਦੇ ਹੋ, ਇਹ ਵੀਰ ਦਾ ਵੀ ਜਿਹੜਾ ਕਿ ਇਲਾਜ ਕਰਵਾਇਆ ਜਾਵੇ। ਤਾਂ ਕਿ ਇਹ ਦੱਸ ਰਹੇ ਨੇ ਵੀ ਛੇ ਮਹੀਨੇ ਦਾ ਡਾਕਟਰ ਕਹਿ ਰਹੇ ਨੇ ਵੀ ਛੇ ਮਹੀਨੇ ਤੱਕ ਵੀ ਵਧੀਆ ਤੁਰ ਫਿਰ ਸਕਦਾ, ਚੱਲ ਸਕਦਾ ਵੀਰ। ਜਿਹੜੀ ਕਿ ਸਮੱਸਿਆ ਆਈ ਹੋਈ ਹੈ, ਉਹ ਸਮੱਸਿਆ ਇਹ ਆਈ ਹੋਈ ਹੈ ਵੀ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਨਾ ਹੋਣ ਕਰਕੇ। ਵੀਰੇ, ਪੈਨਸ਼ਨ ਵੀ ਨਹੀਂ ਲੱਗੀ ਤੇਰੀ ਕੋਈ?
ਨਾ।
ਪੈਨਸ਼ਨ ਤਾਂ ਲੱਗ ਗਏ ਵੀ ਜੇ ਕੋਈ ਨਾਲ ਹੈਂਡੀਕੈ ਹੈਂਡੀਕੈਪਟ ਕੁਛ ਵੀ ਨਹੀਂ ਬਣਿਆ?
ਬਣਿਆ ਹੋਇਆ ਜੀ ਉਹ ਤਾਂ ਮੈਨੂੰ ਲੱਗਦਾ।
ਬਣ ਗਿਆ ਹੈਂਡੀਕੈਪਟ ਬਣ ਗਿਆ, ਪਰ ਪੈਨਸ਼ਨ ਪੰਚਾਇਤ ਨੇ ਪੈਨਸ਼ਨ ਨਹੀਂ ਲਵਾਈ।
ਹਾਂਜੀ।
ਲਵਾਤੀ ਜੀ, ਉਹ ਤਾਂ ਲਵਾਈ ਲੱਗੀ ਹੋਈ ਆ ਪੈਨਸ਼ਨ ਉਹ।
ਲੱਗੀ ਹੋਈ ਹੈ ਜੀ, ਸੱਚ ਲੱਗੀ ਹੋਈ ਹੈ।
ਪੈਨਸ਼ਨ ਇਹਨਾਂ ਨੂੰ ਪਤਾ ਹੀ ਨਹੀਂ ਪੈਨਸ਼ਨ ਲੱਗੀ ਹੈ। ਵੀਰੇ, ਲੱਗੀ ਹੈ ਪੈਨਸ਼ਨ? ਗਿਆ ਕਦੇ ਕਢਵਾਉਣ?
ਮੈਂ ਤਾਂ ਜੀ ਗਿਆ ਨਹੀਂ।
ਲੈ ਫਿਰ ਜੇ ਪੈਨਸ਼ਨ ਨਹੀਂ ਲੱਗੀ, ਕੋਈ ਗੱਲ ਨਹੀਂ ਵੀਰੇ, ਤੁਹਾਡੀ ਵੀਡੀਓ ਬਣਾਈ ਹੈ, ਤੁਹਾਡੀ ਵੀਡੀਓ ਪਾ ਰਹੇ ਹਾਂ ਅੱਜ ਮਾਤਾ ਸਾਹਿਬ ਕੌਰ ਦੇ ਸੇਵਕਾਂ ਨੂੰ ਤੇ ਗੁਰੂ ਨਾਨਕ ਦਾ ਸੱਚਾ ਸੌਦਾ ਵੈਲਫੇਅਰ ਸੁਸਾਇਟੀ ਵਾਲਿਆਂ ਨੂੰ, ਤਾਂ ਕਿ ਉਹ ਤੁਹਾਡੀ ਜਿਹੜੀ ਕਿ ਜਿੰਨੀ ਉਹਨਾਂ ਤੋਂ ਹੁੰਦੀ ਹੈ ਉਹ ਤੁਹਾਡੀ ਮਦਦ ਕਰ ਸਕਣ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।